ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਭਾਈ ਚੱਲੇ ਹਾਂ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ, ਜੋ ਲੰਗਰਾਂ ਦੀ ਆਪਣੀ ਸੇਵਾ ਹੁੰਦੀ ਹੈ ਹਰ ਸਾਲ, ਸਫਾਈ ਕਰਨ ਉੱਥੇ। ਦਿਖਾਉਂਦੇ ਹਾਂ ਅੱਜ ਦਾ ਸਾਰਾ ਦਿਨ ਫਤਿਹਗੜ੍ਹ ਸਾਹਿਬ ਲਾਵਾਂਗੇ ਸਾਰਾ ਦਿਨ। ਤੇ ਤਪਨ ਵੀ ਚੱਲਿਆ, ਜੋ ਨੂੰ ਛੁੱਟੀ ਸੀਗੀ, ਕਹਿੰਦਾ ਮੈਂ ਵੀ ਜਾਣਾ। ਮੈਂ ਕਿਹਾ ਚੱਲ ਭਾਈ ਹੋ ਜਾ ਤਿਆਰ ਤੂੰ ਵੀ। ਸ਼ਰਨੇ ਵਾਲੀ ਟਰਾਲੀ 'ਚ ਚੱਲੇ ਆਂ ਫਿਰ ਉੱਥੇ। ਲਓ ਜੀ, ਸੇਵਾਦਾਰ ਤਿਆਰ ਨੇ ਹੁਣ ਜਾਣ ਨੂੰ।
ਬੋਲੇ ਬੋਲੇ ਫਤਿਹ ਬੁਲਾ ਖਾਲਸਾ।
ਸੰਗਤਾਂ ਤਿਆਰ ਨੇ ਪੂਰੀਆਂ। ਇਹ ਸਾਡੇ ਪੁਰਾਣੇ ਬੰਦੇ ਬਈ ਕੁਲਵੰਤ ਸਿੰਘ ਕਾਂਤੀ। ਕਾਂਤੀ, ਇੱਧਰ ਮੂੰਹ ਕਰ ਯਾਰ।
ਬੋਲਾ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਚੱਲੇ ਅੱਜ ਆਪਾਂ ਕਿੱਥੇ?
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਕਾਂਤੀ ਬੋਲਦਾ ਕਦੇ ਨਹੀਂ।
ਗੁਰੂ ਕੀ ਲੰਗਰਾਂ ਦੀ ਸਾਫ ਸਫਾਈ ਕਰਨ ਵਾਸਤੇ ਚੱਲੇ ਆ ਭਾਈ ਸੰਗਤਾਂ। ਧੰਨਵਾਦ ਆ ਨੌਜਵਾਨ ਵੀਰਾਂ ਦਾ, ਗੱਭਰੂਆਂ ਦਾ, ਬੱਚਿਆਂ ਦਾ, ਮਾਤਾਵਾਂ ਦਾ, ਭੈਣਾਂ ਦਾ, ਆਪੋ ਆਪਣੇ ਸੰਗਤ ਦੇ ਛੋਟੇ ਭੇਜੇ ਨਾਲ ਸਾਡੇ ਲੰਗਰ ਦੀ ਸੇਵਾ ਕਰਨ ਵਾਸਤੇ। ਛੋਟੇ ਛੋਟੇ ਮਾਸੂਮ ਬੱਚੇ ਇਦਾਂ ਦੇ।
ਨਵੀਂ ਪਨੀਰੀ ਤਿਆਰ ਕਰਤੀ ਪ੍ਰਮਾਤਮਾ ਹੁਣ ਤਾਂ। ਲਓ ਵੀ, ਟਰਾਲੀ ਤੇ ਲੱਦ ਲਿਆ ਸਮਾਨ ਸਾਰਾ, ਜਨਰੇਟਰ ਵਗੈਰਾ। ਅੱਜ ਕਰਕੇ ਆਵਾਂਗੇ ਸਫਾਈਆਂ। ਐਤਕੀ ਬਰਸਾਤਾਂ ਜ਼ਿਆਦਾ ਨੇ ਕਿ ਉਹਦੇ ਕਰਕੇ ਇੱਥੇ ਕਬਾੜ ਬਹੁਤ ਜੰਮਿਆ ਹੋਇਆ। ਮੁੰਡੇ ਪਰਨੇ ਬੰਨ੍ਹਦੇ ਨੇ ਪੂਰੇ ਐਨ ਸ਼ੌਂਕ ਨਾਲ, ਦਸਤਾਰਾਂ ਸਜਾਉਂਦੇ ਨੇ ਬਈ। ਹੈਰੀ ਲੱਗਿਆ ਹੋਇਆ ਸੇਵਾ ਕਰਨ ਦਸਤਾਰਾਂ ਦੀ ਇਹਨਾਂ ਦੀ। ਲਓ ਵੀ ਸੰਗਤਾਂ ਚੱਲ ਪਈਆਂ, ਲੱਗੀਆਂ ਤੁਰਨ। ਲੈ ਇਹਨੂੰ ਵੀ ਲੈ ਬਲੌਗ ਜਾ, ਬੰਦਾ ਸਾਡਾ ਦੁਬਈ ਪਹੁੰਚ ਗਿਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਖੰਨੇ ਪਹੁੰਚ ਗਏ। ਸੰਗਤਾਂ ਪੂਰੀਆਂ ਐਨ ਉਤਸ਼ਾਹ ਚ ਨੇ। ਖੰਨੇ ਪਹੁੰਚ ਗਈਆਂ ਸੰਗਤਾਂ। ਕਲਗੀਧਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹੇ ਆ। ਉਹ ਬਾਣ ਬੂਣ ਲੈਣ ਆਉਂਦਾ, ਰੱਸੀਆਂ ਰੁੱਸੀਆਂ ਜਿਹੀਆਂ ਬੰਨ੍ਹਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਕਿਹਾ ਲਓ ਵੀ ਨਵੇਂ ਮੁੰਡੇ ਨੇ, ਪੂਰੇ ਉਤਸ਼ਾਹ ਚ ਨੇ ਸੇਵਾ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਸਰਹੰਦ ਪਹੁੰਚ ਗਏ, ਰੋਪੜ ਅੱਡੇ ਕੋਲੇ। ਆ ਪਹੁੰਚਣ ਲੱਗੇ ਆ ਸੰਗਤਾਂ ਬਸ, ਵਿੱਚ ਬੰਦੇ ਗੱਡੀ 'ਚ ਪੂਰੇ ਪਹੁੰਚ ਵੀ ਗਏ, ਵੀ ਬਸ ਪਹੁੰਚਣ ਲੱਗੇ ਆ। ਲਓ ਜੀ, ਪਹੁੰਚ ਗਏ ਬਾਬਾ ਬੰਦਾ ਬਹਾਦਰ ਕਾਲਜ।
ਯੂਨੀਵਰਸਿਟੀ ਆ ਗਈ ਜੀ।
ਆ ਵੀ ਇੱਧਰ ਚੱਲਦੀਆਂ ਨੇ ਸਫਾਈਆਂ। ਅੱਜ ਮੀਟਿੰਗ ਵੀ ਆ ਲੰਗਰ ਖਾਣੇ ਦੀ। ਬਾਬਾ ਬੰਦਾ ਬਹਾਦਰ ਇੰਜੀਨੀਅਰ ਕਾਲਜ, ਗੁਰਦੁਆਰਾ ਜੋਤੀ ਸਰੂਪ। ਬੋਲੇ ਸੋ ਨਿਹਾਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਲਓ ਜੀ, ਪਹੁੰਚ ਗਈਆਂ ਸੰਗਤਾਂ। ਦੇਖੋ ਕੀ ਕਬਾੜ ਹੋਇਆ ਪਿਆ, ਦੇਖਿਓ ਸ਼ਾਮ ਤੱਕ ਇਹ ਸਭ ਸਫਾਈ ਹੋ ਜਾਣੀ ਉਰੇ। ਦੇਖੋ ਕਿੰਨਾ ਐਤਕੀ ਮੀਂਹ ਜ਼ਿਆਦੇ ਸੀ, ਇਹਦੇ ਕਰਕੇ ਵਾਧਾ ਕਬਾੜ ਆ। ਲਾਗੇ ਮੁੰਡੇ ਆ ਗਏ ਸੀ ਜਿਹੜੇ ਮੂਹਰੇ, ਇਹ ਲੱਗੇ ਹੋਏ ਨੇ ਕਰਨ ਸਫਾਈ। ਆ ਗਏ ਹੁਣ 35-40 ਜਾਣੇ, ਚੱਕ ਦਾਂਗੇ ਹੁਣ ਸਾਰਾ ਸਫਾਈ ਕਰ ਦਾਂਗੇ। ਲਓ ਵੀ ਮੁੰਡੇ ਲੱਗੇ ਨੌਜਵਾਨ ਕੰਮਾਂ ਤੇ ਸਾਰੇ ਜਣੇ ਸਫਾਈ ਕਰਨ। ਦੇਖਿਓ 2 ਘੰਟੇ ਨੂੰ ਨਕਸ਼ਾ ਬਦਲ ਦੇਣਾ। ਇੱਧਰ ਵੀਰ ਹੋਣੀ ਵੀ ਪਹੁੰਚ ਗਏ ਗੱਡੀ ਦੇ ਪਤੀ ਤੇ ਸਕੂਟਰੀ ਤੇ। ਪਾਲੀ ਲੱਗ ਗਿਆ ਮੋਟਰ ਫਿੱਟ ਕਰਨ। ਇੱਧਰ ਪੈਸਾ ਵੀ ਆਇਆ ਹੋਇਆ ਅੱਜ ਤਾਂ।
ਇਹ ਮੇਰਾ ਵੀ ਪਾਇਆ ਨੰਬਰ ਤੇਰੇ
ਹੈਗਾ। ਲੈ ਵੀ ਤੇਜੀ ਹੋਣੀ ਵੀ ਆ ਗਏ। ਆ ਕਿਸੇ ਨੇ ਯਾਰ ਉਰੇ ਭੱਠੀ ਬਣਾਈ ਹੋਈ ਆ ਸਾਡੇ ਲੰਗਰ ਤੋਂ ਬਾਅਦ ਕਿਸੇ ਨੇ ਇੱਟਾਂ ਉਰੇ ਛੱਡੀਆਂ ਹੋਈਆਂ ਨੇ। ਚਲੋ ਅਸੀਂ ਲਵਾਂਗੇ ਕੰਮ ਇਹਨਾਂ ਦਾ ਹੁਣ। ਨਕਸ਼ਾ ਦੇਖਿਓ ਬਦਲਦਾ ਉਰੇ ਹੁਣ ਘੰਟੇ ਤੱਕ। ਮੁੰਡੇ ਪੂਰੇ ਉਤਸ਼ਾਹ ਨਾਲ ਨੇ ਵੀ। ਦੇਖੋ ਇੱਧਰ ਹੈਰੀ ਹੋਣੀ, ਚੀਨੇ ਹੋਣੀ, ਗੋਪੀ ਹੋਣੀ, ਪੂਰੇ ਮੁੰਡੇ ਉਤਸ਼ਾਹ 'ਚ ਨੇ। ਹੈਰੀ, ਚੀਨਾ, ਗੋਪੀ, ਉਧਰ ਮੁੰਡੇ, ਉਧਰ ਦੇਖੋ ਗੋਰਾ, ਤੇਜਾ, ਪੂਰੇ ਮੈਂ ਕਹਿੰਦਾ ਜੀ ਮੁੰਡੇ ਪੂਰੇ ਉਤਸ਼ਾਹ 'ਚ ਨੇ। ਅੱਧੇ ਘੰਟੇ 'ਚ ਦੇਖੋ ਨਕਸ਼ਾ ਚੇਂਜ ਕਰ ਦੇਣਾ ਕਹਿੰਦੇ। ਇੱਧਰ ਤਪਨ ਹੋਣੀ ਵੀ ਆ ਗਏ, ਨਾਲ ਇੱਕ ਮੁੰਡਾ ਹੋਰ ਆ ਗਿਆ। ਆ ਲਓ ਵੀ ਹੈਰੀ, ਹੈਰੀ ਇਹ ਵੀ ਮੁੰਡਾ ਹਰੇਕ ਸਾਲ ਸੇਵਾ ਕਰਦਾ ਵੀ ਬਹੁਤ ਤਨੋਂ ਮਨੋਂ ਧਨੋਂ। ਮੁੰਡੇ ਸਾਰੇ ਵਧੀਆ ਨੇ, ਨਵੀਂ ਪਨੀਰੀ ਤਿਆਰ ਹੋਈ ਆ, ਬਹੁਤ ਖੁਸ਼ੀ ਹੋਈ ਨਵੇਂ ਮੁੰਡਿਆਂ ਨੂੰ ਦੇਖ ਕੇ ਜਿਹੜੇ ਆਏ ਨੇ। ਲਓ ਜੀ, ਚੱਲਦਾ ਕੰਮ ਜੋਰਾਂ ਸ਼ੋਰਾਂ ਤੇ। ਹਾਂਜੀ, ਆਹ ਇੱਥੇ ਹੀ ਨੇ। ਲਓ ਵੀ ਮੁੰਡਿਆਂ ਨੇ ਖਿੱਚਿਆ ਪਿਆ ਕੰਮ ਪੂਰਾ। ਲਓ ਜੀ, ਲਓ ਐਨ ਪੂਰਾ।
ਹੈਂ?
ਉਹ ਤੈਨ ਕਰ ਦੋ ਸਾਫ, ਆਪਣੇ ਤੰਬੂ ਇੱਥੇ ਲੱਗਣੇ ਨੇ। ਕਿਵੇਂ ਆ? ਆਪਣਾ ਹਫਤਾ ਡੇਰਾ ਇੱਥੇ ਹੀ ਲੱਗਣਾ, ਐਨ ਪਲੇਨ ਕਰ ਦੋ ਮੇਰਾ ਪੁੱਤ। ਉਹ ਮੁੰਡਿਆ, ਤੂੰ ਵੀ ਕੰਮ ਕਰ ਲੈ ਕੋਈ, ਤੂੰ ਗੇੜੇ ਦੇਈ ਜੰਨਾ। ਉਹ ਆਉਂਦੀ ਆ, ਫਿਰੋਜ਼ਪੁਰ ਤੋਂ ਆਉਂਦੀ ਆ। ਆ ਨਵੀਂ ਪਨੀਰੀ ਵੀ ਆ ਗਈ ਹੁਣ ਸਾਡੇ ਨਾਲ, ਇਹ ਵੀ ਲਾਗੇ ਮੁੰਡੇ ਜਵਾਕ ਸੇਵਾ ਬਹੁਤ ਉਤਸ਼ਾਹ ਨਾਲ ਇਹ ਕੰਮ ਵੱਧ ਕਰਦੇ ਨੇ ਹੁਣ ਬੜਿਆਂ ਨਾਲੋਂ।
ਗੱਲਾਂ।
ਓਏ ਨਾਲ ਨਹੀਂ ਕਰਨੀ।
ਹਾਂ, ਇਹਦਾ ਆਪਣਾ ਯਾਰ ਭਾਈ ਆ, ਇਹਦੇ ਨਾਲ ਦਾ ਪਿਆਰ ਆ। ਇਹਦਾ ਛੋਟੇ ਹੁੰਦੇ ਤੋਂ ਨਾਲੇ ਰਿਹਾ।
ਚੱਲ ਚੱਲ ਚੱਲ।
ਚਾਹ ਪੀਣੀ ਆ ਯਾਰ ਅਸੀਂ।
ਚਾਹ ਯਾਰ ਆਉਂਦੀ ਆ, ਕਿਹਾ ਹੋਇਆ। ਲੰਗਰਾਂ ਦੀ ਸੇਵਾ ਆ ਕਰੋ ਵੀ ਕਰੋ ਮੁੰਡਿਓ, ਸ਼ਰਾਰਤਬਾਜ਼ੀ ਨਹੀਂ ਕਰਨੀ ਪੁੱਤ, ਕੰਮ ਕਰੋ। ਆਪਾਂ ਦੇਖ ਲਓ 5-6 ਦਿਨ ਉਰੇ ਪੈਣਾ, ਉਸ ਹਿਸਾਬ ਨਾਲ ਪੱਧਰ ਕਰ ਲਓ ਇਹਨੂੰ। ਲਓ ਜੀ, ਇੱਧਰ ਸਾਡਾ ਇੱਧਰ ਹੁੰਦੀਆਂ ਨੇ ਸੀਟਾਂ ਲਾਈਆਂ, ਉਹ ਵੀ ਕੋਈ ਸਾਫ਼ ਕਰਨੀ ਪੈਣੀ ਆ, ਖੋਲ ਲਈ। ਲਓ ਜੀ, ਪਾਣੀ ਵਾਲੀ ਗਰਕੀ ਕਰ ਲਈ ਡੰਗੀ, ਬਹੁਤ ਹੈਵੀ ਬਹੁਤ ਆ। ਬਸ ਬਸ
ਨਹੀਂ, ਉਹ ਤਾਂ ਪੁਰਾਣੀ ਓ ਆ। ਭਰ ਗਈ ਉਹ, ਖਾਲੀ ਆ ਪਾਣੀ।
ਇਹ ਗਰਕੀ ਸਾਡੀ। ਲਓ ਜੀ, ਦੇਖੋ ਹੁਣ ਸਫਾਈ। ਸਵੇਰੇ ਕੀ ਸੀ, ਜੰਗਲਾਂ ਦੇ ਵਿੱਚ ਹੋਇਆ ਪਿਆ ਸੀ ਸਾਰੇ ਪਾਸੇ, ਕਰਤੀ ਸਫਾਈ ਮੁੰਡਿਆਂ ਨੇ, ਸੇਵਾਦਾਰਾਂ ਨੇ ਪੂਰੀ ਸੇਵਾ ਕਰੀ, ਐਨ ਦਿਲੋਂ ਮਿਹਨਤ ਕਰੀ। ਦੇਖੋ ਕਿੰਨੀ ਸਫਾਈ ਕਰਤੀ ਸਾਡੇ ਮਿਸਤਰੀ ਸਾਹਿਬ, ਉਹਨਾਂ ਨੇ ਪੂਰੀ ਦਿਲੋਂ ਮਨੋਂ ਸੇਵਾ ਕਰੀ। ਐਂ ਦੇਖੋ ਬਣਾਤੀ ਗੱਲ। ਦੇਖੋ ਉੱਪਰੋਂ ਥੱਲੇ ਸਾਰੇ ਦੇਖੋ ਐਨ ਸਫਾਈ ਕਰਕੇ ਪਾਣੀ ਛਿੜਕਤਾ, ਬੈਨਰ ਬੂਨਰ ਲਾਤੇ ਸੀ। ਦੇਖੋ ਠੀਕ ਆ ਜੀ। ਹੁਣ ਇੱਕ ਕੰਧ ਕਰਨੀ ਆ, ਦੇਖਦੇ ਆ ਬਾਬਾ ਰੱਖੇ ਤੋਂ ਖਾਵਾਂਗੇ। ਆਹ ਕੰਧ ਘੱਟ, ਇਹਨੂੰ ਸਿਰੇ ਲਾਵਾਂਗੇ। ਲਿਖਤਾ ਆਹ ਲਓ, ਉੱਪਰੋਂ ਵੀ ਐਨ ਕਰਕੇ ਸਫਾਈ। ਦੇਖੋ ਆ ਮੁੰਡੇ ਹੁਣ ਬੈਠੇ ਰੈਸਟ ਕਰ ਰਹੇ ਨੇ ਕਰਕੇ ਸਫਾਈ। ਹੁਣ ਇਹ ਪਤਾ ਰਹਿ ਗਿਆ ਥੋੜਾ, ਨਿਬੇੜ ਦੋ ਵੀ। ਦੇਖੋ ਹੁਣ ਸਫਾਈ ਐ ਨਾਲ ਦੀ ਨਾਲ ਮੁੱਕ ਗਿਆ।
ਦੇਖੋ ਜੀ, ਕਰਤੀ ਸਫਾਈ ਸਾਰੇ, ਸਾਰੇ ਕੂੜ ਕਬਾੜ ਨੂੰ ਲਾਤੀ ਅੱਗ। ਸਵੇਰੇ ਦੇਖੋ ਕੀ ਸੀ, ਹੁਣ ਕੀ ਬਣ ਗਿਆ। ਲਓ ਜੀ ਬਾਬਾ ਜੀ, ਹੋ ਗਈਆਂ ਤਿਆਰੀਆਂ, ਬੰਨ੍ਹਤੀਆਂ ਰੱਸੀਆਂ। ਬਾਬਾ ਰੱਖੇ ਸੁੱਖ। ਹੁਣ ਇੱਕ ਦੋ ਪੰਜ ਚਾਰ ਦਿਨਾਂ ਨੂੰ ਆਵਾਂਗੇ। ਆਹ ਕੰਧ ਕਰਨੀ ਆ ਪਹਿਲਾਂ ਅਸੀਂ, ਉੱਥੇ ਤਾਂ ਕੋਈ ਹੋਈ ਆ, ਕੰਧ ਕਰਨੀ ਆ ਤੇ ਬਾਕੀ ਫਿਰ ਦੇਖਦੇ ਹਾਂ ਕਿਵੇਂ ਹੁੰਦਾ। ਦੇਖੋ ਸਵੇਰੇ ਕੀ ਸੀ ਹਾਲ, ਹੁਣ ਦੇਖੋ ਐਨ ਬਣਾਤੀ ਗੱਲਬਾਤ, ਰੱਸੀਆਂ ਬੰਨ੍ਹ ਕੇ ਆਲੇ ਦੁਆਲੇ ਆਪਣੇ ਬੈਨਰ ਲਾ ਤੇ। ਚਲੋ ਠੀਕ ਆ ਜੀ, ਮਿਲਦੇ ਆ ਫਿਰ, ਦੇਖਦੇ ਹਾਂ ਜੀ। ਲਓ ਜੀ, ਸੰਗਤਾਂ ਬੈਠਣ ਨੂੰ ਲੱਗ ਗਈਆਂ, ਟਰਾਲੀ ਚ ਤੋਰਾ ਤੋਰੀਏ। ਚਲੋ ਵੀ ਚਲੋ ਸੰਗਤੇ, ਚਲੋ। ਚਲੋ ਵੀ ਚਲੋ ਸੰਗਤੇ, ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਕੰਮ ਕਰਿਆ ਵੀ ਮੁੰਡਿਆਂ ਨੇ, ਨੌਜਵਾਨਾਂ ਨੇ। ਫੌਜੀ ਵੀਰ ਨੇ ਵੀ ਪੂਰੀ ਆਪਣੀ ਸ਼ਰਧਾ ਨਾਲ ਡਿਊਟੀ ਨਿਭਾਈ। ਆਹ ਲਓ ਜੀ, ਇੱਧਰ ਗੋਪੀ ਹੋਣੀ, ਪਾਲੀ ਹੋਣੀ, ਮੁੰਡੇ ਘਰਾਲੇ ਵਾਲੇ, ਪੂਰੀ ਸੇਵਾ ਕਰੀ ਸਾਰਿਆਂ ਨੇ ਬਈ। ਆ ਪੈਸੇ ਨੇ ਵੀ ਫੁੱਲ ਸੇਵਾ ਕਰੀ। ਚੀਨਾ ਬਾਈ। ਲਓ ਜੀ, ਹੁਣ ਸੇਵਾ ਕਰਕੇ ਸਾਡੀ ਸਾਰੀ ਸੰਗਤ ਚੱਲਣ ਲੱਗੀ ਆ ਪਿੰਡ ਨੂੰ। ਬਹੁਤ ਸੇਵਾ ਕਰੀ ਮੁੰਡਿਆਂ ਨੇ, ਹੁਣ ਤੇ ਸਾਰੇ ਜਾਣੇ ਚੱਲੇ ਆਂ ਅਸੀਂ ਪਿੰਡ ਨੂੰ। ਸੇਵਾ ਕਰਕੇ ਬੰਦੇ ਸਾਰੇ। ਬੋਲੇ ਸੋ ਨਿਹਾਲ।
ਇਹ ਗੱਡੀਆਂ ਦਾ ਰੌਲਾ ਪੈਣਾ ਤੁਹਾਡੇ ਚ।
ਆਹੋ। ਕਰਕੇ ਸਫਾਈਆਂ ਚੱਲ ਪਈਆਂ ਸੰਗਤਾਂ ਘਰਾਂ ਨੂੰ।
ਓਏ ਹੱਥ ਫੜਦਾ ਇਹਦਾ।
ਟੂਰ ਬਹੁਤ ਆਏ ਹੋਏ ਸੀ ਅੱਜ ਸਕੂਲਾਂ ਦੇ।
ਤੇਰੀ ਭੈਣ। ਕੁੜੀ ਦਾ ਟ੍ਰਾਂਸਫਰ ਮਿਲ ਗਿਆ ਹੈ।
ਵੀਰੇ। ਹੈਗੀ ਆ, ਦੇਖ ਲੱਤ ਲਾ ਕੇ ਬੰਦ ਹੋਣਾ।
ਹੁਣ ਪਹੁੰਚਾਂਗੇ ਭਾਈ ਅਸੀਂ 23 ਦਸੰਬਰ ਨੂੰ।
ਬਾਏ ਬਾਏ। ਓਏ ਬਾਏ ਬਾਏ ਕਰਦਾ ਉਹਦੇ।
ਸਾਰੀ ਲੱਗ ਗਏ ਹੁਣ ਬਾਏ ਬਾਏ ਕਰਨ। ਸਾਰਿਆਂ ਨੂੰ ਕਰਤਾ।
ਉਹਦੇ ਉਹਦੇ ਉਹਦੇ।
ਮੈਂ ਉਹੀ ਕਰਤਾ ਮੈਂ ਆਪਾਂ ਬਹੁਤ ਛੇੜ ਦਿੰਦਾ ਕਈ ਕਈ ਵਾਰ ਉਹ ਵੀ ਕਿਤੇ ਜਾਂਦੇ ਨੇ, ਗੱਡੀ 'ਚ ਵੀ ਹੁੰਦੇ ਆ, ਉਹਨੂੰ ਪੁੱਛ ਮੈਂ ਆਦਤਾਂ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਤੇਰੀ ਬਾਤ, ਓਏ ਹੈਲੋ, ਤੇਰੀ ਬਾਤ ਜਨਰੇਟਰ ਉੱਚੀ ਨਹੀਂ ਸਾਲਿਆ।
ਲੋ ਵੀ ਪਹੁੰਚ ਗਏ ਪਿੰਡ ਆਪਾਂ ਬਈ। ਸੰਗਤਾਂ ਸਾਰੀਆਂ ਬੈਠੀਆਂ ਨੇ, ਹੁਣ ਪਹੁੰਚ ਗਏ ਪਿੰਡ, ਹੁਣ ਲੱਗਿਆ ਉਤਰਨ ਘਰ ਦੇ ਕੋਲੇ। ਬੋਲੇ ਸੋ ਨਿਹਾਲ।
ਆਪ ਜੀ ਦੀ ਕਚਹਿਰੀ 'ਚ ਨਿੱਕਾ ਜਿਹਾ ਬਲੌਗ ਲੈ ਕੇ ਹਾਜ਼ਰ ਹੋਏ ਆ। ਲਓ ਜੀ, ਆਪਾਂ ਹੁਣ ਪਿੰਡ ਪਹੁੰਚ ਗਏ, ਸੰਗਤਾਂ ਨੂੰ ਘਰੇ ਲਾਉਣਾ।
ਚਲੋ ਠੀਕ ਆ ਜੀ, ਗੋਪੀ ਸੁਣ ਲਓ ਹੁਣ।
ਕੱਲੇ ਕੱਲੇ ਸੇਵਾਦਾਰਾਂ ਨੂੰ ਘਰ ਪਹੁੰਚਦੇ ਕਰਨਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ।